ਵੱਡੀ ਖਬਰ ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਤੇ ਦੱਸ ਦਈਏ ਕਿ ਅੱਜ ਇੱਕ ਵੱਡੀ ਅਹਿਮ ਕਾਨਫਰੰਸ ਹੋਣ ਜਾ ਰਹੀ ਹੈ ਤੇ ਜਿਸ ਦੇ ਵਿੱਚ ਸਰਵਨ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਉੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਅੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਅਸੀਂ ਧਰਨਾ ਨਹੀਂ ਛੱਡਾਂਗੇ। ਦੂਜੇ ਪਾਸੇ ਪ੍ਰਧਾਨ ਸਾਹਿਬ ਦੇ ਵੱਲੋਂ ਮਰਨ ਵਰਤ ਹਜੇ ਜਾਰੀ ਹੈ ਤੇ ਕਾਫੀ ਦਿਨ ਹੋ ਗਏ ਨੇ ਤੇ ਜਿਸ ਤੋਂ ਬਾਅਦ ਉਹਨਾਂ ਦੀ ਸਿਹਤ ਹੋਰ ਵੀ ਡਾਊਨ ਹੋ ਗਈ ਹੈ। ਕੱਲ 111 ਕਿਸਾਨਾਂ ਦੇ ਵੱਲੋਂ ਭੁੱਖ ਹੜਤਾਲ ਰੱਖੀ ਗਈ ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਉਹਨਾਂ ਨੇ ਵੀ ਵੱਡਾ ਫੈਸਲਾ ਲੈ ਲਿਆ ਹੈ ਕਿ ਜਦੋਂ ਤੱਕ ਹੁਣ ਸਰਕਾਰ ਜਿਹੜਾ ਕਿ ਪੰਜਾਬ ਦੇ ਅੱਗੇ ਸਿਰ ਨਹੀਂ ਝੁਕਾ ਦਿੰਦੀ, ਉਦੋਂ ਤੱਕ ਅਸੀਂ ਵੀ ਜਿਹੜਾ ਕਿ ਭੁੱਖ ਹੜਤਾਲ ਨਹੀਂ ਛੱਡਾਂਗੇ। ਤੇ ਜਿਸ ਤੋਂ ਬਾਅਦ ਕਿਸਾਨ ਲਗਾਤਾਰ ਆਪਣੀਆਂ ਅਗਲੀਆਂ ਰਣਨੀਤੀਆਂ ਕੱਢ ਰਹੀਆਂ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਸਰਵਨ ਸਿੰਘ ਪੰਧੇਰ ਦਾ ਕੀ ਕਹਿਣਾ ਹੈ।
ਔਰ ਜਿਹੜੇ ਅਗਲੇ ਪ੍ਰੋਗਰਾਮ ਆ, ਅੱਜ 12 ਵਜੇ ਇੱਕ ਪੀਸੀ ਹੋਣੀ ਆ, ਉਸ ਤੋਂ ਬਾਅਦ ਅਨਾਉਂਸਮੈਂਟ ਹੋ ਜਾਣੇ ਆ। ਔਰ ਜਿਵੇਂ ਫੈਸਲਾ ਹੋਇਆ ਵਾ ਕਿ ਹੁਣ ਜਿਹੜਾ ਵਾ ਮੋਰਚਿਆਂ ਨੂੰ ਮਜ਼ਬੂਤ ਕੀਤਾ ਜਾਵੇ, ਜਿਹੜੇ 13 ਫਰਵਰੀ ਤੋਂ ਲੱਗੇ ਹੋਏ ਆ, ਉਹਦੇ ਲਈ ਆ ਵੀ ਹਰੇਕ ਪਿੰਡ ਚੋਂ ਅਸੀਂ 13,000 ਦੇ 13,000 ਪੰਜਾਬੀਆਂ ਨੂੰ ਅਪੀਲ ਕਰਦੇ ਆ ਵੀ ਦੇਖੋ, ਇਹ ਗੱਲ ਆ ਰਹੀ ਹੈ ਵੀ ਮੋਦੀ ਸਰਕਾਰ ਬਜਿੱਦ ਆ, ਮੋਦੀ ਸਰਕਾਰ ਬਜਿੱਦ ਆ ਔਰ ਮੋਦੀ ਸਰਕਾਰ ਜਿਹੜੀ ਆ ਉਹ ਗੱਲ ਨਹੀਂ ਮੰਨੂਗੀ। ਸਾਡੀ ਇਹ ਸਮਝ ਨਹੀਂ ਹੈਗੀ, ਅਸੀਂ ਨਹੀਂ ਇਹ ਸਮਝਦੇ ਹੈਗੇ ਮੋਦੀ ਸਰਕਾਰ ਕੋਲੋਂ ਮਸਲੇ ਹੱਲ ਨਹੀਂ ਕਰਾਏ ਜਾ ਸਕਦੇ। ਸੰਭਵ ਆ ਹੁੰਦਾ ਵੀ ਕੀ ਕਰੀਏ, ਵੀ ਕੀ ਲੋੜ ਆ, ਵੀ ਕਿਵੇਂ ਮਸਲੇ ਹੱਲ ਹੋ ਜਾਣ। ਇੱਕ ਤਾਂ ਹੈਗਾ ਵੀ ਜਿੱਦਣ ਪੰਜਾਬ ਬੰਦ ਹੋਇਆ ਸੀਗਾ, ਉਦੋਂ ਦਿੱਲੀ ਨੂੰ ਕੰਬਣੀ ਛਿੜੀ ਸੀਗੀ ਵੀ ਜਿਨ੍ਹਾਂ ਬਾਰੇ ਦਿੱਲੀ ਪ੍ਰਚਾਰ ਕਰਦੀ ਰਹੀ ਵੀ ਤੁਹਾਡੇ ਨਾਲ ਸ਼ਹਿਰੀ ਨਹੀਂ ਹੈਗੇ, ਦੁਕਾਨਦਾਰ ਨਹੀਂ ਹੈਗੇ, ਮੁਲਾਜ਼ਮ ਨਹੀਂ ਹੈਗੇ, ਵਿਦਿਆਰਥੀ ਨਹੀਂ ਹੈਗੇ, ਕਿਸਾਨ ਮਜ਼ਦੂਰ ਹੀ ਜੇ, ਤੁਹਾਡਾ ਇੱਕ ਵੱਡਾ ਹਿੱਸਾ ਵਿਰੋਧ ਕਰਦਾ, ਉਹ ਗੱਲਾਂ ਖਤਮ ਹੋ ਗਈਆਂ। ਜਦੋਂ 3 ਕਰੋੜ ਪੰਜਾਬੀਆਂ ਨੇ ਪੰਜਾਬ ਬੰਦ ਕਰਕੇ ਇਹ ਸਪਸ਼ਟ ਕਰ ਦਿੱਤਾ ਵੀ ਭਾਈ ਅਸੀਂ ਇਕੱਠੇ ਆ ਔਰ ਖੇਤੀਬਾੜੀ ਸੈਕਟਰ ਹੀ ਪੰਜਾਬੀਆਂ ਦਾ ਜਿਹੜਾ ਵਾ ਉਹ ਖਜ਼ਾਨਾ ਵਾ, ਜਿਹਦੇ ਨਾਲ ਪੰਜਾਬ ਚੱਲਦਾ ਹੈਗਾ ਵਾ, ਜਿਹਦੇ ਨਾਲ ਪੰਜਾਬ ਚੱਲਦਾ ਹੈਗਾ ਵਾ, ਔਰ ਅਸੀਂ ਸਾਰੇ ਇਕੱਠੇ ਹੋ ਕੇ ਲੜ ਰਹੇ ਹਾਂ। ਉਦੋਂ ਦਿੱਲੀ ਨੂੰ ਫਿਕਰ ਪੈ ਗਿਆ। ਇਹ ਤੋਂ ਗਾਹਾਂ ਹੁਣ ਤੁਸੀਂ ਦੇਖੋ, ਉੱਤਰ ਭਾਰਤ ਦੇ ਵਿੱਚ ਲਹਿਰ ਵੱਧ ਰਹੀ ਆ, ਚਾਹੇ ਰਾਜਸਥਾਨ ਹੋਵੇ, ਚਾਹੇ ਯੂਪੀ ਹੋਵੇ, ਚਾਹੇ ਹਰਿਆਣਾ ਹੋਵੇ, ਪੂਰੇ ਭਾਰਤ ਵਿੱਚ ਜਾ ਰਹੀਆਂ। ਜਾਖੜ ਦਾ ਬਿਆਨ ਇਸ ਗੱਲ ਦਾ ਤਸਦੀਕ ਕਰਦਾ, ਜਦੋਂ ਜਾਖੜ ਇਹ ਬੋਲਦਾ ਵੀ ਭਾਈ ਐਮਐਸਪੀ ਦਾ ਪੰਜਾਬ ਨੂੰ ਨੁਕਸਾਨ ਹੋ ਜੂ, ਕਿਵੇਂ ਭਾਈ? ਅਸਲ ਉਹਨੂੰ ਨਾਗਪੁਰੋਂ ਨਿਰਦੇਸ਼ ਆਇਆ ਵੀ ਪੰਜਾਬੀਆਂ ਨੂੰ ਪਾੜ ਆਪੋ ਜੋ ਦੀ ਇਕੱਠੇ ਹੋ ਗਏ।
ਇਹ ਦੇਸ਼ ਲੈਵਲ ਤੇ ਜੇ ਚਲਾ ਗਿਆ ਅੰਦੋਲਨ ਤੇ ਅੰਦੋਲਨ ਜਿੱਤ ਜਾਣਾ। ਉਹਨਾਂ ਨੂੰ ਲੱਗਦਾ ਚੱਲ ਪੰਜਾਬ ਵੀ, ਹਿਮਾਚਲ ਵੀ, ਹਰਿਆਣਾ ਵੀ, ਦਿੱਲੀ ਵੀ ਪਾ ਲਓ, ਕਿੰਨੀਆਂ ਉਹ ਕਹਿਣਗੇ ਪੋਲੀਟੀਕਲੀ 25 ਸੀਟਾਂ ਦਾ ਜਿਹੜਾ ਵਾ ਉਹ ਨੁਕਸਾਨ ਹੋ ਜਾਊਗਾ, ਐ ਸੋਚਦੀ ਆ ਸਰਕਾਰ। ਹੁਣ ਜਦੋਂ ਅਸੀਂ ਦੇਸ਼ ਦੀ ਲੜਾਈ ਲੜ ਰਹੇ ਹਾਂ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜ ਰਹੇ ਹਾਂ, ਤਾਂ ਉਹਦੇ 'ਚ ਉਹਨੂੰ ਲੱਗਦਾ ਵੀ ਇਹ 542 ਤੇ ਜਾ ਰਹੇ ਆ ਬਈ, ਇਹ ਤਾਂ ਹੂੰਜ ਦੇਣਗੇ ਦੇਸ਼ ਦੀ ਸੱਤਾ, ਉਹ ਸੱਤਾ ਜਿਹੜੀ ਕਿਸਾਨਾਂ ਮਜ਼ਦੂਰਾਂ ਦੀ ਗੱਲ ਨਹੀਂ ਮੰਨ ਰਹੀ। ਤੋ ਇਸ ਕਰਕੇ ਅੱਜ ਜਿਹੜਾ ਟਾਰਗੇਟ ਆ, ਇੱਕ ਤਾਂ ਠੀਕ ਹੈ ਅਸੀਂ ਘਰਾਂ ਨਾਲ ਜੁੜੇ ਹੋਏ ਆ, ਸਾਨੂੰ ਲੱਗਦਾ ਠੀਕ ਆ, ਮਨੁੱਖ ਨੂੰ ਆਪਦੀ ਘਰ ਦੀ ਜ਼ਿੰਮੇਵਾਰੀ ਕਦੀ ਨਹੀਂ ਛੱਡਣੀ ਚਾਹੀਦੀ, ਇਹ ਠੀਕ ਆ। ਪਰ ਜੇ ਅਸੀਂ ਪੰਜਾਬ ਬਚਾਉਣਾ, ਦੇਸ਼ ਲਈ ਲੜਨਾ, ਤਾਂ ਇਹ ਜ਼ਿੰਮੇਵਾਰੀਆਂ ਦੀ ਕੁਰਬਾਨੀ ਕਦੇ ਦੇਣੀ ਪੈਣੀ ਹੈ। ਇੱਕ ਜ਼ਿੰਮੇਵਾਰੀਆਂ ਦੀ ਕੁਰਬਾਨੀ ਦਿੱਤੇ ਬਗੈਰ ਅੰਦੋਲਨ ਸ਼ਾਇਦ ਜਿੱਤਿਆ ਨਾ ਜਾਵੇ। ਸਾਰਾ ਪਰਿਵਾਰ ਨਹੀਂ ਪਰਿਵਾਰ ਦਾ ਇੱਕ ਜੀ। ਗੁਰੂ ਸਾਹਿਬ ਦੀ ਸਾਰੀ ਜ਼ਿੰਦਗੀ ਦੇਖ ਲਈਏ, ਜਿਵੇਂ ਹੁਣ ਸਰਮਾਏਦਾਰੀ ਦਾ ਯੁੱਗ ਆ, ਸਰਮਾਏਦਾਰੀ ਦੇ ਯੁੱਗ ਵਿੱਚ ਇਹ ਚੀਜ਼ਾਂ ਭਾਰੂ ਨੇ। ਅੱਜ ਕੱਲ ਵੱਡੇ ਲੋਕਾਂ ਨੂੰ ਲੋਕ ਉਹਦੇ ਪੈਸੇ ਤੋਂ, ਉਹਦੇ ਕਾਰੋਬਾਰ ਤੋਂ ਔਰ ਇਹਨਾਂ ਚੀਜ਼ਾਂ ਤੋਂ ਜਾਣਦੇ ਆ, ਜਾਂ ਇਸ ਵੇਲੇ ਮੌਕੇ ਦੀ ਸੱਤਾ ਦੇ ਵਿੱਚ ਉਹਦਾ ਅਹੁਦਾ ਕੀ ਆ, ਕੋਈ ਐਮਐਲਏ ਆ, ਕੋਈ ਮੰਤਰੀ ਆ, ਕੋਈ ਵੱਡਾ ਪ੍ਰਧਾਨ ਮੰਤਰੀ ਆ, ਜੋ ਵੀ ਹੋਣ, ਇਹ ਚੀਜ਼ਾਂ ਤੋਂ ਲੋਕ ਜ਼ਿਆਦਾ ਜਾਣਦੇ ਨੇ। ਪਰ ਗੁਰੂ ਸਾਹਿਬ ਨੇ ਸਾਰੀ ਉਮਰ ਇਹ ਚੀਜ਼ਾਂ ਨਹੀਂ ਕਦੀ ਖੱਟੀਆਂ, ਨਾ ਉਹਨਾਂ ਨੂੰ ਕੋਈ ਬੈਂਕ ਬੈਲੈਂਸ ਨਾ ਜਾਣਦਾ ਵੀ ਇੰਨੇ ਅਰਬਾਂ ਰੁਪਈਏ ਗੁਰੂ ਸਾਹਿਬ ਦੇ ਫਲਾਣੇ ਬੈਂਕ 'ਚ ਜਮ੍ਹਾਂ ਸੀ, ਨਾ ਕੋਈ ਜਾਇਦਾਦ ਕਰਕੇ ਜਾਣਦਾ ਵੀ ਇੰਨੀ ਜਾਇਦਾਦ ਇਕੱਠੀ ਕਰਕੇ ਗਏ ਆ, ਨਾ ਕੋਈ ਫਲਾਣੀ ਸੱਤਾ ਰਾਜ ਭਾਗ ਫਲਾਣਾ ਲੈ ਲਿਆ ਉਹਦੇ ਲਈ ਜਾਣਦੇ ਆ। ਗੁਰੂ ਸਾਹਿਬ ਲੋਕਾਂ ਲਈ ਸੰਘਰਸ਼ੀਲ ਰਹੇ ਸਾਰੀ ਉਮਰ, ਉਹਦੇ ਲਈ ਜਨਤਾ ਜਾਣਦੀ ਆ। ਗੁਰੂ ਸਾਹਿਬ ਨੇ ਆਮ ਜਨਤਾ ਲਈ ਕੁਰਬਾਨੀ ਦਿੱਤੀ ਆ ਪੂਰੇ ਪਰਿਵਾਰ ਸਮੇਤ, ਉਹਦੇ ਲਈ ਗੁਰੂ ਸਾਹਿਬ ਨੂੰ ਜਾਣਿਆ ਜਾਂਦਾ। ਔਰ ਗੁਰੂ ਸਾਹਿਬਾਨ ਨੇ ਇੱਕ ਮਨੁੱਖਤਾ ਦੇ ਕਲਿਆਣਤਾ ਵਾਸਤੇ ਇੱਕ ਫਲਸਫਾ ਦੁਨੀਆ ਨੂੰ ਦਿੱਤਾ ਹੈਗਾ, ਜਿਹੜੇ ਰਾਹ ਤੇ ਚੱਲ ਕੇ ਸਾਡਾ ਜੀਵਨ ਸੁਖਾਲਾ ਹੋ ਸਕਦਾ, ਇਸ ਕਰਕੇ ਦੁਨੀਆ ਜਾਣਦੀ ਗੁਰੂ ਸਾਹਿਬ ਨੂੰ। ਇਹਦਾ ਮਤਲਬ ਗੁਰੂ ਸਾਹਿਬ ਨੇ ਜਿਹੜਾ ਰਾਹ ਵਿਖਾਲਿਆ ਉੱਤੇ ਘੱਟੋ ਘੱਟ ਚੱਲਣ ਦਾ ਯਤਨ ਕਰੀਏ। ਗੁਰੂ ਸਾਹਿਬਾਨ ਨੇ ਬੇਸ਼ੱਕ ਕਬੀਲਦਾਰੀ ਜ਼ਿੰਦਗੀਆਂ 'ਚ ਵੀ ਆਪਦੇ ਫਰਜ਼ ਨਿਭਾਏ ਹੈਗੇ, ਇਹ ਨਹੀਂ ਅਸੀਂ ਕਹਿੰਦੇ। ਤੋ ਇਸ ਕਰਕੇ ਅਸੀਂ ਜਦੋਂ ਹੇਠਾਂ ਵਿਚਰਦੇ ਹਾਂ, ਜਿਹੜੇ ਸਮੱਸਿਆ ਆਉਂਦੀਆਂ ਸਾਨੂੰ, ਵੀ ਇਹ ਸੱਚ ਹੈ ਵੀ ਸਮਾਜ 'ਚ ਰਹਿੰਦੇ ਵਿਆਹ ਵੀ ਆਉਣੇ ਆ, ਸਮਾਜ 'ਚ ਰਹਿ ਰਹੇ ਆ ਮਰਨੇ ਵੀ ਆਉਣੇ ਆ, ਸਮਾਜ 'ਚ ਰਹੇ ਹੋਰ। ਤੋਂ ਦੋ ਗੱਲਾਂ ਹੁੰਦੀਆਂ, ਇੱਕ ਹੁੰਦੀ ਮਨੁੱਖ ਦੀ ਐਮਰਜੈਂਸੀ ਵੀ ਐਮਰਜੈਂਸੀ ਜਾਣਾ ਪੈਂਦਾ, ਇੱਕ ਹੁੰਦੀ ਆ ਵੀ ਚੱਲ ਸਰ ਸਕਦਾ ਵਾ, ਇੱਥੇ ਸਾਰਿਆ ਜਾ ਸਕਦਾ। ਤੋ ਜੇ ਅਸੀਂ ਤੁਸੀਂ ਨਿੱਕੇ ਨਿੱਕੇ ਕੰਮਾਂ ਦੀ ਕੁਰਬਾਨੀ ਨਹੀਂ ਦਿੰਦੇ, ਇਸ ਕਰਕੇ ਮੋਦੀ ਵੇਰਦਾ ਸਾਡੇ ਗੜੀ ਪਰ।
ਉਹਨੂੰ ਲੱਗਦਾ ਵੀ ਹਜੇ ਉਲਝਾ ਵਾ ਕਿਤੇ ਨਾ ਕਿਤੇ। ਇਸ ਕਰਕੇ ਇਹ ਛੋਟੇ ਕੰਮਾਂ ਦੀ ਕੁਰਬਾਨੀ ਦੇ ਕੇ ਜੇ ਲਹਿਰ ਨੂੰ ਸਮਰਪਿਤ ਹੋਈਏ, ਗੁਰੂ ਸਾਹਿਬ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ, ਫਿਰ ਖੈਰ ਕੋਈ ਕਿਹੜਾ ਵੀ ਮੋਦੀ ਸਰਕਾਰ ਸਾਡੇ ਅਗਾੜੀ ਅੜ ਜਾਊਗੀ, ਕਿਹੜਾ ਸਾਡੇ ਹੱਕ ਨਾ ਦਊਗਾ। ਤੋ ਇਸ ਕਰਕੇ ਪੰਜਾਬ ਦੇ 13,000 ਪਿੰਡਾਂ ਦੇ ਵਿੱਚੋਂ ਹਰ ਪਿੰਡ ਦੇ ਹਰ ਜੀ ਨੂੰ, ਇੱਕ ਜੀ ਨੂੰ ਬਈ ਆਉਣਾ ਪੈਣਾ ਅੰਦੋਲਨ ਦੇ ਵਿੱਚ। ਫਿਰ ਵੇਖੋ ਕਿੱਦਾਂ ਮੋਦੀ ਗੋਡਿਆਂ ਭਾਰ ਕਰ ਲੈਂਦੇ। ਔਰ ਅੱਜ ਅਸੀਂ ਸਿਰ ਕਹਿੰਦੇ ਆ ਵੀ ਜੇ ਪੰਜਾਬ ਦੇ ਹਰ ਪਿੰਡ ਚੋਂ ਇੱਕ ਟਰਾਲੀ ਆ ਜੇ ਸ਼ੰਭੂ ਤੇ, ਜ਼ਿਆਦਾ ਨਹੀਂ ਵੀ ਮੰਗਦੇ, ਇੱਕ ਟਰਾਲੀ, ਦੇਖੋ ਕੀ ਬਣਾਉਂਦੇ ਹੈਗੇ। ਤਾਂ ਜੇ ਅੰਦੋਲਨ ਜਿੱਤਣਾ, ਸਿਰ ਗਿਣਦੀ ਹੁੰਦੀ ਸਿਆਸਤ ਵੀ ਕਿੰਨੇ ਸਿਰ ਆ ਇਹਨਾਂ ਦੇ ਨਾਲ, ਤੇ ਪ੍ਰੈਸ਼ਰ ਬਣਦਾ ਹੁੰਦਾ। ਇਸ ਕਰਕੇ ਸਾਡੀ ਬੇਨਤੀ ਹੈ, ਅੰਦੋਲਨ ਕੋਈ ਵੱਡਾ ਮਸਲਾ ਨਹੀਂ, ਜਿੱਤ ਲਾਂਗੇ। ਪੰਜਾਬ ਜਿਸ ਕਿਸਮ ਦੀ ਸੰਘਰਸ਼ ਪੰਜਾਬ ਦਊਗਾ, ਹਰਿਆਣੇ ਨੇ ਉਸੇ ਕਿਸਮ ਦਾ ਦੇਣਾ, ਅਸੀਂ ਜਾਣਦੇ ਹਾਂ। ਹਰਿਆਣਾ ਉੱਠੂ, ਉੱਤਰ ਭਾਰਤ ਉੱਠੂ, ਉੱਤਰ ਭਾਰਤ ਉੱਠੂ, ਪੂਰਾ ਭਾਰਤ ਉੱਠੂ, ਇਹ ਨਹੀਂ ਰੋਕ ਸਕਦੇ ਸਾਨੂੰ। ਇਸ ਕਰਕੇ ਆਉਣ ਵਾਲੇ ਸਮੇਂ 'ਚ ਵੱਡੇ ਸੰਘਰਸ਼ਾਂ ਦੇ ਐਲਾਨ ਵੀ ਹੋਣੇ। ਸਾਡੀ ਬੇਨਤੀ ਆ ਪੰਜਾਬੀਆਂ ਨੂੰ ਬਾਈ, ਹਰ ਪਿੰਡ ਦੇ ਵਿੱਚੋਂ ਇੱਕ ਟਰਾਲੀ, ਇੱਕ ਟਰਾਲੀ, ਸ਼ੰਭੂ ਮੋਰਚਾ ਹੋਵੇ, ਚਾਹੇ ਸਾਡੇ ਚੱਲ ਰਹੇ ਹੋਰਨਾਂ ਬਾਰਡਰਾਂ ਤੇ ਮੋਰਚੇ ਹੋਣ, ਚਾਹੇ ਖਨੌਰੀ ਹੋਵੇ, ਰਤਨਪੁਰਾ ਹੋਵੇ, ਜਾਣੀ ਉੱਤੇ ਵੱਧ ਤੇ ਵੱਧ। ਤੋ ਇਸ ਕਰਕੇ ਸਾਰੇ ਫੋਰਮਾਂ ਦਾ ਫੈਸਲਾ ਵੀ ਮਜ਼ਬੂਤ ਕਰਨਾ ਸੀ ਮੋਰਚਿਆਂ ਨੂੰ, ਤੇ ਸ਼ੰਭੂ ਬਾਰਡਰ ਤੇ ਇੱਕ ਟਰਾਲੀ ਲੈ ਕੇ ਜ਼ਰੂਰ ਪਹੁੰਚੋ ਔਰ ਇਹ ਅੰਦੋਲਨ ਜਿੱਤੂ। ਮੋਦੀ ਸਰਕਾਰ ਦੇ ਜੀਂਦੇ ਜੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣੂਗਾ। ਐਮਐਸਪੀ ਗਰੰਟੀ ਕਾਨੂੰਨ ਦੇ ਨਾਲ ਨਾਲ ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ ਹੋਊਗੀ, ਜਿਹੜੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਆ। ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ, ਇਹ ਤੋਂ ਅਗਾਂਹ ਮਜ਼ਦੂਰਾਂ ਦੀ ਨਰੇਗਾ, ਚੰਗੀ ਦਿਹਾੜੀ ਲੈ ਕੇ ਰਹਾਂਗੇ। ਔਰ ਇਹ ਬਗੈਰ ਮੰਗਾਂ ਤੋਂ ਮਨਾਏ ਬਗੈਰ ਇਹ ਮੋਰਚਾ ਹਟਣ ਵਾਲਾ ਨਹੀਂ ਹੈਗਾ।